ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਪਿਆਰੇ, ਥੋੜ੍ਹੀ ਸ਼ਬਦ ਦੀ ਵਿਚਾਰ ਕਰੀਏ। ਜਦੋਂ ਮਨ ਸਾਡਾ ਜਾਗਦਾ, ਜੇ ਉਹ ਪਿਛਲੀਆਂ ਜੂਨਾਂ ਵੇਖਣਾ ਚਾਹੁੰਦਾ, ਆਕਾਸ਼ ਤੱਤ ਦੇ ਵਿੱਚ ਸਾਰੇ ਸਾਡੇ ਜਨਮ ਆਕਾਰ ਸਭ ਪਏ ਹੋਏ ਆ, ਸਾਡੀਆਂ ਆਵਾਜ਼ਾਂ ਵੀ ਮੌਜੂਦ ਆ, ਸਾਡੇ ਸੰਗੀ ਸਾਥੀ ਮੌਜੂਦ ਆ। ਇਸ ਕਰਕੇ Gurbani ਦੇ ਵਿੱਚ ਆਖਿਆ ਪਿਆਰਿਓ ਵੀ ਆਪਣੀਆਂ ਅੱਖਾਂ ਨਾਲ ਵੇਖ ਲਓ। ਇੱਕ ਜਦੋਂ ਬੰਦਾ ਮਰ ਜਾਂਦਾ, ਸ਼ਬਦ ਤੋਂ ਵੱਖ ਹੋ ਗਿਆ, ਪੌਣ ਤੋਂ ਹੀ ਵੱਖ ਹੋ ਗਿਆ, ਕਿੱਥੇ ਚਲਾ ਗਿਆ ਕੋਈ ਭੇਤ ਨਹੀਂ। ਆਪ ਦੇਹ ਨਹੀਂ ਛੱਡਣੀ ਸਿੱਖੀ ਹੋਈ, ਅਸੀਂ ਨਹੀਂ ਦੇਖ ਸਕਦੇ ਵੀ ਸਾਡਾ ਸਾਥੀ ਸੰਗੀ ਕਿੱਥੇ ਚਲ ਗਿਆ, ਸਾਨੂੰ ਨਹੀਂ ਪਤਾ ਲੱਗੂਗਾ। ਕੌਣ ਮੁਆ ਰੇ ਕੌਣ ਮੁਆ, ਮਿਲ ਬ੍ਰਹਮ ਗਿਆਨੀ ਕਰੋ ਵਿਚਾਰ, ਇਹ ਤੋਂ ਚਲਤ ਪਿਆ। ਆਪਾਂ ਸਾਰਿਆਂ ਨਾਲ ਪਿਆਰ ਕਰਦੇ ਹਾਂ, ਮੇਰੀ ਧੀ ਆ, ਇਹ ਮੇਰਾ ਪੁੱਤਰ ਹੈ, ਮੇਰਾ ਭਰਾ ਵਾ, ਇਹ ਮੇਰਾ ਪਿਤਾ ਵਾ, ਇਹ ਮੇਰੀ ਮਾਤਾ ਵਾ, ਇਹ ਮੇਰੀ ਵਾਈਫ ਆ। ਇਹ ਰਾਤ ਜਾ ਕੇ ਆਪਣੇ ਘਰੇ ਮਿਲਣਾ ਹੀ ਨਹੀਂ ਤੇ ਕਾਹਦਾ ਪਿਆਰ ਆ ਗੁਰਮੁਖੋ? ਝੂਠਾ ਪਿਆਰ ਆ ਇਹ। ਸਾਰੇ ਧਿਆਨ ਨਾਲ ਸੋਚ ਲਓ, ਅਸਲੀ ਸਾਡਾ ਪਿਆਰ ਉਹ ਏ ਜਿਹੜਾ ਗੁਰਮੁਖੋ ਇੱਥੇ ਵੀ ਇਕੱਠਾ ਤੇ ਦਰਗਾਹ ਵਿੱਚ ਜਾ ਕੇ ਮਿਲਦਾ, ਉਹ ਸਾਡਾ ਅਸਲੀ ਪਰਿਵਾਰ ਏ। ਸੁੰਨ ਸਾਡਾ ਸਾਰਿਆਂ ਦਾ ਘਰ ਆ ਪਿਆਰਿਓ, ਉੱਥੋਂ ਸੁਬਾਹ ਆਪਾਂ ਖੇਡਣ ਵਾਸਤੇ ਆਉਂਦੇ ਹਾਂ, ਇੱਥੇ ਸਾਡੀਆਂ ਡਿਊਟੀਆਂ ਲੱਗਦੀਆਂ ਵਾ ਕਿਸੇ ਦੀ। ਹੁਣ ਇੱਥੇ ਆ ਕੇ ਸਾਡੀਆਂ ਡਿਊਟੀਆਂ ਲੱਗਦੀਆਂ, ਕੋਈ ਰਜੋ ਗੁਣ 'ਤੇ, ਕੋਈ ਤਮੋ ਗੁਣ 'ਤੇ, ਕੋਈ ਸਤੋ ਗੁਣ 'ਤੇ, ਕੋਈ ਚੌਥੇ ਪਦ ਦੇ ਵਿੱਚ। ਪਰ ਜਦੋਂ ਅਸੀਂ ਇੱਥੋਂ ਵਿਛੜ ਕੇ ਉੱਧਰ ਚੱਲਦੇ ਹਾਂ, ਅਸੀਂ ਮਿਲਦੇ ਹੀ ਨਹੀਂ ਇੱਕ ਦੂਜੇ ਨੂੰ, ਵੀ ਸਾਡਾ ਕਾਹਦਾ ਪਿਆਰ ਆ? ਫਿਰ ਮਰਨ ਤੋਂ ਬਾਅਦ ਕੌਣ ਪਛਾਣਦਾ ਗੁਰਮੁਖੋ ਕਿਸੇ ਨੂੰ? ਹਾਂਜੀ, ਜੀਂਦੇ ਜੀਂਦੇ ਜੀ ਨਹੀਂ ਅਸੀਂ ਪਛਾਣ ਕਰ ਸਕੇ ਤੇ ਮਰਨ ਤੋਂ ਬਾਅਦ ਕੌਣ ਪਛਾਣ ਕਰਦਾ ਆਪਣੇ ਆਪ ਦੀ? ਤੇ ਸਭ ਤਮੋ ਗੁਣ ਰਜੋ ਗੁਣ ਪਤਾਲ ਲੋਕ ਦੇ ਵਿੱਚ ਚਲ ਜਾਂਦੇ ਸਭ ਜੀ। ਇੱਥੇ ਆਪਣੀ ਪਛਾਣ ਕਰੋ। ਜੇ ਤੁਸੀਂ ਇੱਥੇ ਆਪਣੇ ਆਪ ਨੂੰ ਪਛਾਣ ਲਿਆ ਤੇ ਫਿਰ ਤੁਸੀਂ ਉਹ ਪਰਲੋਕ ਲੋਕ ਪਰਲੋਕ ਦੇ ਵਿੱਚ ਵੀ ਜਾ ਕੇ ਇੱਕ ਦੂਜੇ ਨੂੰ ਪਛਾਣ ਕਰ ਲਓਗੇ। ਨਹੀਂ ਤੇ ਪਾਤਸ਼ਾਹ ਸਮਝਾਉਂਦੇ, ਸੂਤੜੇ ਅਸੰਖ ਮਾਇਆ ਝੂਠੀ ਕਾਰਨੇ, ਨਾਨਕ ਸੇ ਜਗਣ ਜਿਤ ਰਸਨਾ ਨਾਮ ਉਚਾਰਨੇ। ਗੁਰਮੁਖ ਪਛਾ ਪਿਆਰਿਓ, ਜੇ ਨਹੀਂ ਪਛਾਣਿਆ ਫਿਰ ਮਨਮੁਖਾਂ ਕੇਰੀ ਦੋਸਤੀ ਜੇ, ਤੇ ਇਹਨਾਂ ਦੇ ਮਗਰ ਲੱਗ ਕੇ ਆਪਣਾ ਜੀਵਨ ਨਾ ਖਰਾਬ ਕਰ ਲਿਓ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਦੇਖਦਿਆਂ ਹੀ ਭੱਜ ਜਾਣ ਕਦੇ ਨਾ ਪਾਵਣ ਬੰਦ। ਪਹਿਨਣ ਖਾਣ ਨੂੰ ਤਿੱਤਰ ਰੱਖਣ ਗੰਢ, ਜਿੰਨਾ ਚਿਰ ਪਹਿਨਣ ਨੂੰ ਖਾਣ ਨੂੰ ਤਾਂ ਓਨਾ ਚਿਰ ਹੀ ਗੰਢ ਰੱਖਣਗੇ, ਜਦੋਂ ਤੁਹਾਡੇ ਕੋਲ ਇਹ ਚੀਜ਼ਾਂ ਮੁੱਕ ਗਈਆਂ ਤਾਂ ਪਿੱਛੇ ਹਟ ਜਾਣਗੇ।
ਸਾਰਾ ਸੰਬੰਧ ਲੈਣ ਦੇਣ ਤੱਕ ਸੀਮਿਤ ਆ। ਜਦੋਂ ਲੈਣ ਦੇਣ ਖਤਮ ਹੋ ਗਿਆ ਤੇ ਸਭ ਖਤਮ ਹੋ ਗਿਆ। ਅਸੀਂ ਤਾਂ ਨਹੀਂ ਪਿਆਰਿਓ ਮਿਲਦੇ ਕਿਉਂਕਿ ਸਾਡੇ ਵਿਚਾਰ ਬਦਲ ਜਾਂਦੇ ਆ। ਕਾਲ ਸਾਡੇ ਵਿਚਾਰ ਬਦਲ ਦਿੰਦਾ ਵਾ, ਕਿਉਂਕਿ ਕਾਲ ਦਾ ਦੇਸ਼ ਆ, ਇੱਥੇ ਆਪਾਂ ਆਏ ਆ ਅਤੇ ਕਾਲ ਨੇ ਇੱਥੇ ਵਿਚਾਰ ਆਪਣੇ ਚਲਾਉਣੇ ਆ, ਆਪਣੀ ਉਹਦੀ ਸਰਕਾਰ ਆ, ਆਪਣੀ ਉਹਦੀ ਮਰਜ਼ੀ ਆ। ਅਤੇ ਆਪਾਂ ਕਿਸੇ ਦੇ ਦੇਸ਼ ਦੇ ਵਿੱਚ ਆ ਕੇ ਆਪਣੀ ਮਰਜ਼ੀ ਨਹੀਂ ਕਰ ਸਕਦੇ ਜਿੰਨਾ ਚਿਰ ਸਤਿਗੁਰ ਦਾ ਸੰਗ ਨਹੀਂ ਆਪਾਂ ਨੂੰ, ਨਾਮ ਹਰ ਰੰਗ ਨਹੀਂ ਆਪਾਂ ਨੂੰ। ਗੁਰਮੁਖ ਪਿਆਰਿਓ, ਹੁਣ ਆਪਾਂ ਇਹ ਪੁੱਛਣਾ ਮਾਲਕ ਨੂੰ, ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਨੂੰ, ਵੀ ਸਾਡੇ ਅੰਦਰ ਨਾਮ ਕਿੱਥੇ ਆ, ਇਹ ਆਪਾਂ ਪਤਾ ਕਰੀਏ ਵੀ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸ ਕਾ ਬਿਸ਼ਰਾਮ। ਇਸ ਦੇਸ਼ ਦੇ ਵਿੱਚ ਗੁਰਮੁਖ ਪਿਆਰੇ ਪੌਣ ਦਾ ਖੇਲ ਚੱਲਦਾ ਹੈ। ਜਦੋਂ ਪੌਣ 'ਚ ਮਨ ਪ੍ਰਵੇਸ਼ ਹੋਇਆ, ਉਦੋਂ ਵਿਚਾਰ ਚੱਲ ਪੈਣੇ ਆ। ਇਹ ਕਰਕੇ ਪੌਣ ਦੇ ਵਿੱਚ ਪ੍ਰਵੇਸ਼ ਹੋਣਾ ਸ਼ਬਦ ਦੁਆਰਾ। ਵਿਚਾਰ ਹੀ ਸਾਡੇ ਮਨ ਦੇ ਬੰਧਨ ਬਣ ਜਾਂਦੇ, ਵਿਚਾਰਾਂ ਦੁਆਰਾ ਹੀ ਸਾਡਾ ਰਿਸ਼ਤਾ ਹੁੰਦਾ, ਵਿਚਾਰਾਂ ਦੁਆਰਾ ਹੀ ਸਾਰਾ ਖੇਡ ਚੱਲਦਾ, ਵਿਚਾਰਾਂ ਦੁਆਰਾ ਹੀ ਪਿਓ ਆ, ਵਿਚਾਰਾਂ ਦੁਆਰਾ ਹੀ ਮਾਂ ਆ, ਵਿਚਾਰਾਂ ਦੁਆਰਾ ਹੀ ਘਰ ਦੀ ਆ, ਵਿਚਾਰਾਂ ਦੁਆਰਾ ਹੀ ਬੱਚੇ ਆ, ਅਤੇ ਵਿਚਾਰਾਂ ਦੁਆਰਾ ਹੀ ਜ਼ਮੀਨ ਆ, ਵਿਚਾਰਾਂ ਦੁਆਰਾ ਹੀ ਜਾਇਦਾਦ ਆ, ਵਿਚਾਰਾਂ ਦੁਆਰਾ ਹੀ ਨੌਕਰੀ ਆ। ਇਹ ਸਭ ਕੁਝ ਵਿਚਾਰਾਂ ਦੁਆਰਾ ਹੀ ਆ। ਜੇ ਗੁਰਮੁਖੋ ਵਿਚਾਰ ਆਪਸ 'ਚ ਟਕਰਾ ਜਾਣ ਤਾਂ ਵਿਚਾਰਾਂ ਦੁਆਰਾ ਕਲੇਸ਼ ਹੋ ਜਾਂਦਾ ਵਾ, ਅਤੇ ਵਿਚਾਰ ਜਦੋਂ ਟਕਰਾਉਂਦੇ ਆ ਤਾਂ ਫਿਰ ਧੜੇ ਵੀ ਬਣਦੇ ਆ। ਕਲਯੁਗ ਮੇ ਧੜੇ ਪੰਜ ਚੋਰ ਝਗੜਾਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਕਹਿੰਦੇ ਹਮਾਰਾ ਹਰ ਧੜਾ ਜਿਨ ਜਿਹਨੇ ਸਭ ਧੜੇ ਗਵਾਏ। Gurbani 'ਚ ਆਪਾਂ ਨੂੰ ਸਮਝਾਉਂਦੇ ਇਹ ਜਗਤ ਜਿਹੜਾ ਨਾ ਵਿਚਾਰਾਂ 'ਚ ਸੜ ਰਿਹਾ ਵਾ। ਇਹ ਕਰਕੇ ਗੁਰਮੁਖੋ ਵਿਚਾਰਾਂ ਨੂੰ ਖਤਮ ਕਰਨ ਦਾ ਤਰੀਕਾ ਵਾ। ਪਾਤਸ਼ਾਹ ਸਮਝਾਉਂਦੇ, ਕਹਿੰਦੇ ਵਿਚਾਰ ਮਾਰੇ ਤਰੇ ਤਾਰੇ ਉਲਟ ਜੂਨ ਨਾ ਆਵੇ। ਪਾਤਸ਼ਾਹ ਸਮਝਾਉਂਦੇ, ਕਹਿੰਦੇ ਜਿਨ੍ਹਾਂ ਇਹ ਖੇਡ ਨੂੰ ਨਹੀਂ ਸਮਝਿਆ, ਬਿਨ ਬੂਝੇ ਝਗੜਤ ਜਗ ਕਾਚਾ। ਕਾਹਦੇ ਵਾਸਤੇ ਝਗੜਨ ਡਏ ਆ? ਕੱਚੇ ਧਨ ਵਾਸਤੇ। ਹਾਂਜੀ, ਇਹ ਕਰਕੇ ਪਿਆਰਿਓ, ਮਾਇਆ ਹੋਈ ਨਾਗਣੀ ਜਗਤ ਰਹੇ ਲਪਟਾਏ, ਜੋ ਇਸ ਕੀ ਚਿੰਤਾ ਕਰੇ ਤਿਸੀ ਕੋ ਹੀ ਫਿਰ ਖਾਏ। ਇਹ ਖਾ ਲੈਂਦੀ ਫਿਰ। ਆਪਾਂ ਨੂੰ ਸਮਝਾਉਂਦੇ ਝਗੜਿਆਂ ਜਨਮ ਗਵਾਤਾ, ਇਹ ਮਾਨਸ ਦੇਹ ਮਿਲੀ ਆ ਆਪਾਂ ਨੂੰ ਲਾਹਾ ਲੈਣ ਵਾਸਤੇ। ਗੁਰਮੁਖ ਪਿਆਰਿਓ, ਇਸ ਲੋਕ ਦੇ ਵਿੱਚ ਜਦੋਂ ਵੀ ਆਪਾਂ ਆਉਂਦੇ ਹਾਂ, ਉਦੋਂ ਮਾਲਕ ਦੇ ਹੁਕਮ 'ਚ ਰਹਿਣਾ, ਹੁਕਮ 'ਚ ਰਹਿ ਕੇ ਖੇਡ ਖੇਡਣਾ ਵਾ। ਅਤੇ ਹੁਕਮ ਆਪਾਂ ਨੂੰ Gurbani 'ਚ ਸਮਝਾਇਆ ਵੀ ਹੁਕਮ ਕੀ ਆ ਮਾਲਕ ਦਾ। ਕਹਿੰਦੇ ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਇਹ ਨਾਮ ਹੁਕਮ ਆ ਪਿਆਰਿਓ, ਅਤੇ ਉਹ ਸਤਿਗੁਰ ਸ਼ਬਦਾਂ 'ਚ ਬੁਝਾਉਣ ਡੇ, ਕਹਿੰਦੇ ਸ਼ਬਦਾਂ ਮੇ ਵਖਾਣੀਏ ਵਿਰਲਾ ਤਾਂ ਬੂਝੇ ਕੋਏ। ਵਿਰਲੇ ਵਿਰਲੇ ਜੀਅ ਬੁੱਝਦੇ ਆ ਪਿਆਰਿਓ। ਸਿਮਰਨ ਆਪਾਂ ਕਾਹਦੇ ਵਾਸਤੇ ਕਰਦੇ ਗੁਰਮੁਖ ਪਿਆਰਿਓ? ਵੀ ਆਹ ਦਰ ਜਿਹੜਾ ਬੰਦ ਹੋਇਆ, ਬੱਜਰ ਹੋਇਆ, ਇਹ ਖੁੱਲ੍ਹ ਜੇ।
ਅਤੇ ਜੇ ਪੌਣ ਨਹੀਂ ਸਮ ਹੁੰਦੀ, ਫਿਰ ਕਦੀ ਆਪਾਂ ਖੱਬੇ ਚੱਲ ਜਾਂਗੇ, ਕਦੀ ਸੱਜੇ ਚੱਲ ਜਾਂਗੇ। ਇਹ ਕਰਕੇ ਗੁਰਮੁਖੋ ਪਹਿਲਾ ਖੇਡ ਜਿਹੜਾ ਵਾ ਨਾ ਪੌਣ ਨੂੰ ਸਮ ਕਰਨ ਦਾ ਵਾ, ਅੱਗੇ ਫੇਰ ਚੱਲਿਆ ਜਾਣਾ ਵਾ। ਜੇ ਪੌਣ ਨੂੰ ਨਹੀਂ ਸਮ ਕਰਦੇ ਤਾਂ ਧਿਆਨ ਲਾ ਲਓ, ਨਹੀਂ ਲੱਗਦਾ ਧਿਆਨ। ਤੁਸੀਂ ਆਪਣੇ ਵੱਲੋਂ ਲਾਇਆ ਹੋਇਆ ਵਾ, ਪਰ ਉਹ ਤਾਂ ਵਿਚਾਰਾਂ 'ਚ ਲੱਗਾ ਵਾ, ਕਿਉਂਕਿ ਅੰਦਰ ਤਾਂ ਜ਼ਹਿਰ ਭਰੀ ਆ ਅਤੇ ਜ਼ਹਿਰ ਦੇ ਵਿੱਚ ਸੱਚ ਕਿੱਥੇ ਆ ਜਾਊਗਾ। ਸੱਚ ਤਾਂ ਪਰ ਜਾਣੀਏ ਜਾਂ ਜੁਗਤ ਜਾਣੇ ਜੀਓ, ਜਾਂ ਜੁਗਤੀ ਜਾਣਾਂਗੇ ਤਾਂ ਫਿਰ ਸਾਡਾ ਅੰਦਰ ਖੇਡ ਚੱਲੂਗਾ ਨਾ। ਜਦੋਂ ਫਿਰ ਆਪਾਂ ਦਰ ਦੇ ਕਦੀ ਐਂ ਟੱਪਦੇ, ਕਦੀ ਐਂ ਟੱਪਦੇ, ਉਹ ਵੇਖਦਾ ਪਿਤਾ ਜੀ ਮਹਿਲ 'ਚ ਬੈਠਾ ਵੀ ਇਹ ਪੁੱਤ ਮੇਰਾ ਕਦੀ ਐਂ ਜਾਂਦਾ, ਉਹ ਦਰ ਖੋਲ੍ਹ ਦਿੰਦਾ। ਤੁਸੀਂ ਵੇਖਿਓ ਦਿਹਾੜੀ ਦੇ ਵਿੱਚ ਤੁਹਾਡੇ ਨਾ ਆਹ ਸ਼ਬਦ ਤੁਹਾਡੇ ਇੱਕਦਮ ਕੰਨਾਂ 'ਚ ਝੱਪੇ ਆ ਕੇ ਅਤੇ ਸ਼ਬਦ ਤੇਜ਼ ਹੋ ਜਾਊਗਾ। ਉਹ ਦਰ ਖੋਲ੍ਹਦਾ ਵਾ ਮਾਲਕ ਵੀ ਇਹ ਬੱਚਾ ਦਰ ਵੱਲ ਵੇਖੇ, ਦਰ ਵੱਲ ਝਾਕੇ, ਪਰ ਬੱਚੇ ਨੂੰ ਗਿਆਨ ਨਹੀਂ ਹੈ। ਬੱਚਾ ਤਾਂ ਭੁੱਲ ਗਿਆ। ਕਿੱਥੇ ਭੁੱਲਿਆ? ਆਣ ਕੇ ਤ੍ਰੈ ਗੁਣ ਦੇ ਵਿੱਚ ਆਣ ਕੇ ਭੁੱਲ ਗਿਆ, ਵਿਚਾਰਾਂ ਦੇ ਵਿੱਚ ਮੈਲ ਚੜ੍ਹਦੀ ਜਾਂਦੀ ਆ ਪਿਆਰਿਓ। ਅਤੇ ਹੁਣ ਇਹ ਭੁੱਲ ਗਿਆ। ਜਦੋਂ ਕਹਿੰਦੇ ਫਿਰਤ ਬਗਾਨਾ ਮਹਿਲ ਨਾ ਜਾਣੇ, ਖਿਣ ਆਗੇ ਖਿਣ ਪਿੱਛੇ, ਸਦਾ ਬੁਲਾਈਏ ਮਹਿਲ ਨਾ ਆਵੇ, ਕਿਉਂ ਕਿਉਂ ਕਰ ਦਰ ਦਰ ਸੀਝੇ। ਕਹਿੰਦੇ ਤੇਰੇ ਘਰ ਬੈਠੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਹਿੰਦੇ ਪੁੱਤ ਬਹਿ ਜਾ ਯਾਰ, ਮੈਂ ਕਰਦੇ ਕੰਮ ਕਰ ਦਿੰਦਾ ਸਾਰੇ, ਕਿਉਂ ਭੱਜਾ ਫਿਰਦਾ ਐਵੇਂ। ਇਹ ਕਰਕੇ ਗੁਰਮੁਖੋ ਦਰ ਜਿਹੜਾ ਬੱਜਰ ਹੋ ਚੁੱਕਾ ਵਾ, ਉਹਨੂੰ ਪਾਤਸ਼ਾਹ Gurbani 'ਚ ਸਮਝਾਉਂਦੇ, ਕਹਿੰਦੇ ਇੱਕ ਨਾ ਦਰਸ਼ਨ ਕੀ ਪ੍ਰਤੀਤ ਨਾ ਆਈ ਆ। ਹੁਣ ਜਦੋਂ ਪਿਓ ਨੂੰ ਭੁੱਲ ਹੀ ਗਏ, ਘਰ ਨੂੰ ਭੁੱਲ ਗਏ, ਨਿਜ ਮਹਿਲ ਨੂੰ ਭੁੱਲ ਗਏ, ਸੂਖਮ ਨੂੰ ਭੁੱਲ ਗਏ, ਸਥੂਲ ਨੂੰ ਭੁੱਲ ਗਏ, ਸ਼ਬਦ ਨੂੰ ਭੁੱਲ ਗਏ, ਪੌਣ ਨੂੰ ਭੁੱਲ ਗਏ, ਗਾਫਲ ਹੋ ਗਏ ਅਸੀਂ। ਜਿਹੜਾ ਆਪਾਂ ਹੁਣ ਆਹ ਸਿਮਰਨ ਕਰਦੇ ਨਾ ਗੁਰਮੁਖ ਪਿਆਰਿਓ, ਇਹ ਸਾਨੂੰ ਜਗਾਉਣ ਵਾਸਤੇ ਆ। ਕਹਿੰਦੇ ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਏ। ਇਹ ਸੁੱਤੇ ਮਨ ਨੂੰ ਜਗਾਉਣ ਵਾਸਤੇ ਸਿਮਰਨ ਆ। ਜਦੋਂ ਇਹ ਬੱਜਰ ਹੋ ਜਾਂਦਾ ਦਰ ਤੇ ਪਾਤਸ਼ਾਹ ਕਹਿੰਦੇ ਆ, ਕਹਿੰਦੇ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਇਹ ਰੋਲ ਘਚੋਲਾ ਕਾਹਦਾ ਏ ਪਿਆਰਿਓ? ਵਿਚਾਰਾਂ ਦਾ। ਬਾਰ-ਬਾਰ ਖੇਡ ਚੱਲ ਕਾਹਦੀ ਚੱਲ ਰਹੀ ਹੈ? ਵਿਚਾਰਾਂ ਦੀ। ਕਿਉਂ ਬਾਰ-ਬਾਰ ਸਿਮਰਨ ਕਰਾਇਆ ਜਾ ਰਿਹਾ ਵਾ? ਵਿਚਾਰ ਰੋਕਣ ਦਾ ਕਰਕੇ। ਕਿਉਂ ਬਾਰ-ਬਾਰ ਸਿਮਰਨ ਕਰਾ ਰਹੇ ਸਾਧੂ ਕਰਾ ਰਹੇ ਆ, ਸੰਤ ਕਰਾ ਰਹੇ ਆ? ਕਹਿੰਦੇ ਸੰਤ ਕੀ ਸੇਵਾ ਨਾਮ ਧਿਆਈਏ, ਵੀ ਕਿਸੇ ਨਾ ਕਿਸੇ ਬਹਾਨੇ ਇਹ ਸਿਮਰਨ ਕਰੇ, ਇਹਦਾ ਦਰ ਖੁੱਲ੍ਹੇ, ਇਹ ਘਰ ਜਾਵੇ, ਇਹਦਾ ਇਸ਼ਨਾਨ ਹੋਵੇ ਉੱਥੇ ਜਾ ਕੇ ਘਰ 'ਚ, ਅਤੇ ਇਹਦਾ ਮਨ ਨਿਰਮਲ ਹੋ ਜੇ। ਇਹ ਕਰਕੇ ਬਾਰ-ਬਾਰ ਆਪਾਂ ਨੂੰ ਇਹ ਖੇਡਾਂ ਕਰਾਈਆਂ ਜਾ ਰਹੀਆਂ ਵੀ ਇਹਦਾ ਮਨ ਜਾਗ ਜੇ। ਕਿਸ ਤਰ੍ਹਾਂ ਜਾਗਦਾ ਮਨ? ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਏ। ਜਦੋਂ ਹੁਣ ਸਿਮਰਨ ਹੀ ਨਾ ਕਰਾਂਗੇ ਤਾਂ ਮਨ ਕਿਸ ਤਰ੍ਹਾਂ ਜਾਗੂਗਾ ਪਿਆਰਿਓ?
ਹੁਣ ਇਹਨਾਂ ਪੰਜਾਂ 'ਚੋਂ ਪਿਆਰਿਓ ਆਪਾਂ ਨੂੰ ਕਦੀ ਕਾਮ ਡੰਗ ਮਾਰਦਾ, ਕਦੀ ਲੋਭ ਡੰਗ ਮਾਰਦਾ, ਕਦੀ ਕ੍ਰੋਧ ਡੰਗ ਮਾਰਦਾ। ਇਹ ਇੱਕ ਡੰਗ ਮਾਰ ਕੇ ਹਟਦਾ, ਦੂਜਾ ਆ ਜਾਂਦਾ, ਦੂਜਾ ਡੰਗ ਮਾਰਦਾ, ਤੀਜਾ ਆ ਜਾਂਦਾ। ਇਹ ਬਾਰ ਬਾਰ ਆਪਣੀ ਡਿਊਟੀ ਕਰਦੇ ਆ, ਪਰ ਮਨ ਵੇਸਲਾ ਹੋ ਗਿਆ, ਮਨ ਨਹੀਂ ਡਿਊਟੀ ਕਰਦਾ, ਮਨ ਤਾਂ ਇਹਨਾਂ ਦੇ ਨਾਲ ਰਲ ਗਿਆ। ਹਾਂਜੀ, ਜਦੋਂ ਇਹਨਾਂ ਦੇ ਨਾਲ ਰਲਦਾ ਵਾ ਤਾਂ ਫਿਰ ਸਤਿਗੁਰ ਝਿੜਕਦੇ ਆ।
ਕਿਸੇ ਨੂੰ ਜ਼ਿਆਦਾ ਕਾਮ ਦਾ ਜ਼ਹਿਰ ਚੜ੍ਹ ਜਾਂਦਾ, ਕਿਸੇ ਨੂੰ ਕ੍ਰੋਧ ਦਾ ਜ਼ਹਿਰ ਜ਼ਿਆਦਾ ਚੜ੍ਹ ਜਾਂਦਾ, ਕਿਸੇ ਨੂੰ ਲੋਭ ਦਾ ਜ਼ਹਿਰ ਚੜ੍ਹ ਜਾਂਦਾ, ਕਿਸੇ ਨੂੰ ਕ੍ਰੋਧ, ਕਿ ਪੰਜਾਂ ਚੋਂ ਕੋਈ ਨਾ ਕੋਈ ਕਿਸੇ ਨੂੰ ਮਤਲਬ ਜ਼ਿਆਦਾ ਤੰਗ ਕਰਦਾ ਵਾ। ਇਹ ਵਾਸਤੇ ਇਹਨਾਂ ਦੀਆਂ ਡਿਊਟੀਆਂ ਸਮਝਣੀਆਂ ਪੈਣਗੀਆਂ ਪਿਆਰਿਓ। ਪਾਸ ਦੇ ਕੇ ਕਿਸ ਤਰ੍ਹਾਂ ਖੇ ਕਹਿੰਦੇ ਪਾਂਚ ਪੂਤ ਜਣੇ ਇੱਕ ਮਾਈ। ਕਹਿੰਦੇ ਜੇ ਸਪਨੀ ਤੋਂ ਪੈਦਾ ਹੋਏ ਆਏ, ਸਪਨੀ ਆਖਿਆ ਮਾਇਆ ਨੂੰ, ਤ੍ਰੈ ਗੁਣ ਕਾਲੇ ਕੀ ਸਰਕਾਰ। ਸਪਨੀ ਆਖਿਆ ਮਾਇਆ ਨੂੰ, ਮਾਇਆ ਤੋਂ ਪੈਦਾ ਹੋਏ ਆ ਤੇ ਮਾਇਆ 'ਚ ਵੀ ਜ਼ਹਿਰ, ਇਹਨਾਂ 'ਚ ਵੀ ਜ਼ਹਿਰ ਆ, ਫੇਰ ਹੀ ਡੰਗ ਵੱਜਦੇ ਆ ਪਿਆਰਿਓ। ਸੱਪ ਨਾਲੋਂ ਸਪਨੀ 'ਚ ਜ਼ਹਿਰ ਜ਼ਿਆਦਾ ਹੁੰਦਾ ਗੁਰਮੁਖ ਪਿਆਰਿਓ, Gurbani 'ਚ ਸਮਝਾਇਆ ਆਪਾਂ ਨੂੰ। ਸਪਨੀ ਮਾਇਆ ਨੂੰ ਕਿਹਾ ਵਾ, ਤ੍ਰੈ ਗੁਣੀ ਮਾਇਆ ਜਿਹਨੂੰ ਆਪਾਂ ਨੂੰ ਸਮਝਾਉਂਦੇ ਆ ਪਿਆਰਿਓ। ਕਹਿੰਦੇ ਆ ਵੀ ਮਰਨ ਲਿਖਾਏ ਮੰਡਲ ਮੇ ਆਏ। ਆਹ ਮੰਡਲ ਕਹਿ ਤਾ ਤ੍ਰੈ ਮਿਰਤ ਲੋਕ ਨੂੰ। ਕਹਿੰਦੇ ਜਦੋਂ ਤੁਹਾਨੂੰ ਆਵਾਜ਼ ਮਾਰੀ ਨਾ ਪਿਤਾ ਨੇ ਵੀ ਚਲੋ ਭਾਈ ਹੁਣ ਖੇਡ ਕਰੀਏ ਦਿਨ ਤੇ ਰਾਤ ਦਾ, ਤੇ ਪਾਤਸ਼ਾਹ ਨੇ ਪਹਿਲਾਂ ਤੁਹਾਡੇ ਨਾਲ ਗੱਲਬਾਤ ਸਾਰੀ ਕੀਤੀ ਆ ਉੱਥੇ, ਤੇ ਕੀ ਸਮਝਾਉਂਦੇ ਆ ਆਪਾਂ ਨੂੰ, ਪਹਿਲਾਂ ਮਰਨਾ ਲਿਖਾ ਜਾਓ ਇੱਥੇ, ਤੇ ਆਪਾਂ ਲਿਖਾ ਕੇ ਆਉਂਦੇ ਹਾਂ ਸਟਾਮ 'ਤੇ। ਕਹਿੰਦੇ ਮਰਨ ਲਿਖਾਏ ਮੰਡਲ ਮੇ ਆਏ ਜਨਮ ਪਦਾਰਥ, ਕਹਿੰਦੇ ਜਨਮ ਪਦਾਰਥ ਮਿਲ ਗਿਆ। ਕਹਿੰਦੇ ਜਨਮ ਪਦਾਰਥ ਦੁਬਿਧਾ ਖੋਵੇ, ਦੁਬਿਧਾ ਖੋਵੇ ਵੀ ਬੰਦ ਕਰੇ ਇਹਨੂੰ ਦੁਬਿਧਾ ਨੂੰ, ਦੁਬਿਧਾ ਖੋਵੇ ਆਪ ਨਾ ਚੀਨਸ। ਕਹਿੰਦੇ ਆਪਣੇ ਆਪ ਨੂੰ ਰੋਕਦਾ ਹੀ ਨਹੀਂ। ਕਹਿੰਦੇ ਆਪ ਨਾ ਚੀਨਸ ਭਰਮ ਭਰਮ ਰੋਵੇ। ਤੇ ਫਿਰ ਰੋਂਦਾ ਵਾ, ਰੋਂਦਾ ਕਾਹਤੋਂ ਆ? ਵਿਚਾਰਾਂ ਤੋਂ। ਵਿਚਾਰ ਤੰਗ ਕਰਦੇ ਅੰਦਰ, ਕਲੇ ਕਲੇਸ਼, ਕਾਮ ਕ੍ਰੋਧ ਲੋਭ ਮੋਹ ਹੰਕਾਰ। ਤੇ ਫਿਰ ਦੂਜੇ ਬੰਨੇ ਕਹਿੰਦੇ ਆ ਵੀ ਜਿਹਨੂੰ ਵਿਚਾਰ ਨੇ ਕਿਰਪਾ ਕਰਤੀ ਮਾਲਕ ਨੇ, ਵਿਚਾਰ ਖਤਮ ਆ ਉਹਦੇ। ਕਹਿੰਦੇ ਸੁਖੀ ਬਸੇ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਜਿਹੜੇ ਕਹਿੰਦੇ ਵੱਡੇ ਵੱਡੇ ਹੰਕਾਰੀ ਆ ਉਹ ਗਰਭ ਦੇ ਵਿੱਚ ਗਲਣਗੇ। ਕਿਹੜੀ ਗਰਭ ਆ ਪਿਆਰਿਓ? ਆਹ ਨਾ ਦਰਿਆਵੀ ਜਿਹੜੀ ਮਾਨਸ ਮਾਈਆਂ ਇਹ ਨਹੀਂ ਆ, ਪਹੂ ਡੰਗਰ ਕੀੜੇ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋ, ਇਹੋ ਜਿਹੀਆਂ ਗਰਭਾਂ 'ਚ ਸੁੱਟਣਗੇ ਆਪਾਂ ਨੂੰ। ਪਸ਼ੂ ਬਣਾ ਕੇ ਕਿੱਲਿਆਂ ਨਾਲ ਬੰਨ੍ਹ ਦੇਣਗੇ ਆਪਾਂ ਨੂੰ, ਦਰਖਤ ਬਣਾ ਕੇ ਧੁੱਪੇ ਖੜ੍ਹੇ ਕਰ ਦੇਣਗੇ ਆਪਾਂ ਨੂੰ, ਫਸਲਾਂ ਬਣਾ ਦੇਣਗੇ ਆਪਾਂ ਨੂੰ। ਆਪਾਂ ਉਹਨਾਂ ਕੋਲ ਜੂਨਾਂ ਦੀ ਕੋਈ ਕਮੀ ਨਹੀਂ ਗੀ, ਕਿਉਂਕਿ ਆਪਾਂ ਨੂੰ ਹਜੇ ਇੰਨਾ ਗਿਆਨ ਹੈ ਨਹੀਂ ਗਾ। ਨਹੀਂ ਗਿਆਨ ਤਾਂ ਡਿਸਕਵਰੀ 'ਤੇ ਜਾ ਕੇ ਵੇਖ ਲਿਓ ਕਿੰਨੀਆਂ ਜੂਨਾਂ ਵਾ। ਇਹ ਜਿਹੜੇ ਬ੍ਰਹਮਾ ਵਿਸ਼ਨ ਹਮੇਸ਼ ਆ ਨਾ, ਇਹ ਵੀ ਵਿਚਾਰਾਂ ਨੂੰ ਹੀ ਕਿਹਾ ਗਿਆ ਵਾ। ਤਮੋ ਗੁਣ ਦੇ ਵਿਚਾਰ, ਸਤੋ ਗੁਣ ਦੇ, ਰਜੋ ਗੁਣ ਦੇ ਵਿਚਾਰ, ਇਹ ਸਾਰੇ ਵਿਚਾਰਾਂ ਨੂੰ ਕਿਹਾ ਗਿਆ। ਇਹ ਤਰਲੋਕੀ ਆ ਤ੍ਰੈ ਗੁਣ, ਜਿਹਨੂੰ ਕਹਿੰਦੇ ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ। ਇਹ ਤਿੰਨਾਂ ਚੇਲਿਆਂ ਨੂੰ ਕਿਹਾ ਵਾ, ਤਿੰਨ ਇਹੋ ਬ੍ਰਹਮਾ ਵਿਸ਼ਨੂੰ ਮਹੇਸ਼। ਕਹਿੰਦੇ ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪ੍ਰਵਾਨ ਇੱਕ ਸੰਸਾਰੀ ਇੱਕ ਭੰਡਾਰੀ। ਇੱਕ ਸੰਸਾਰ 'ਚ ਜਦੋਂ ਆਪਾਂ ਪ੍ਰਵੇਸ਼ ਹੁੰਦੇ ਹਾਂ ਨਾ, ਜਨਮ ਲੈਣ ਲੱਗੇ, ਜਦੋਂ ਆਪਾਂ ਮਾਤਾ ਦੇ ਗਰਭ ਦੇ ਵਿੱਚੋਂ ਬਾਹਰ ਆਉਂਦੇ ਹਾਂ, ਉਹ ਆਪਾਂ ਨੂੰ ਜਨਮ ਦਵਾਉਂਦਾ। ਕਹਿੰਦੇ ਇੱਕ ਸੰਸਾਰੀ ਸੰਸਾਰ ਦੇ ਵਿੱਚ ਭੇਜਦਾ ਵਾ, ਇੱਕ ਭੰਡਾਰੀ ਜਦੋਂ ਆਪਾਂ ਮਤਲਬ ਰਜੋ ਗੁਣ 'ਤੇ ਜੋ ਆਪਾਂ ਖਾਂਦੇ ਹਾਂ ਅਰਥਚਾਰਾ, ਉਹ ਆਪਾਂ ਨੂੰ ਭੰਡਾਰਾ ਵੰਡਦਾ ਵਾ। ਤੀਸਰਾ ਹੁੰਦਾ ਵਾ, ਕਹਿੰਦੇ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇੱਕ ਜਦੋਂ ਆਪਾਂ ਫਿਰ ਐਂਡ 'ਤੇ ਐਂਡ ਵਾਲੇ ਸਵਾਸ ਨਿਕਲਦੇ ਆਪਾਂ ਨੂੰ, ਫਿਰ ਉਹ ਐਂਡ ਵੇਲੇ ਆਪਣੇ ਸਰੀਰ ਦਾ ਖਾਤਮਾ ਹੁੰਦਾ ਵਾ। ਯਾਨੀ ਕਿ ਜਿਸ ਤਰ੍ਹਾਂ ਆਪਾਂ ਸਰੀਰ 'ਚੋਂ ਜਾਣਾ ਵਾ, ਕੋਈ ਬਹਾਨਾ ਬਣਾਉਣਾ, ਐਕਸੀਡੈਂਟ ਕਰਾ ਦੇਣਾ ਜਾਂ ਕੋਈ ਨਸ਼ੇ ਦਾ ਬਹਾਨਾ ਬਣਾ ਦੇਣਾ, ਕੋਈ ਵੀ ਬਹਾਨਾ ਬਣਾ ਦੇਣਾ। ਕਹਿੰਦੇ ਹਰ ਠੱਗ ਜੱਗ ਕੋ ਠਗੌਰੀ ਲਾਈ, ਉਹ ਤਾਂ ਪਿੱਛੇ ਲੁੱਕ ਗਿਆ ਮਾਲਕ ਅਤੇ ਇਹਨਾਂ ਚੋਰਾਂ ਦੀਆਂ ਡਿਊਟੀਆਂ ਲਾ ਕੇ ਕਹਿੰਦੇ ਸਾਰੀਆਂ ਕਰੋ ਡਿਊਟੀਆਂ ਤੁਸੀਂ। ਅਤੇ ਉਹ ਫਿਰ ਜਦੋਂ ਆਪਾਂ ਨੂੰ ਖਿਡਾਉਂਦਾ ਵਾ ਕਾਲ, ਅਤੇ ਫਿਰ ਆਪਣੇ ਨੂੰ ਖਿਡਾਉਂਦਾ ਵਾ, ਅਤੇ ਖਿਡਾਉਂਦਾ ਕਿਸ ਤਰ੍ਹਾਂ ਵਾ? ਸਵਾਲ ਕੇ। ਜਾਗਤ ਅਵਸਥਾ 'ਚ ਖਿਡਾਵੇ ਤਾਂ ਆਪਾਂ ਨੂੰ ਸਮਝ ਲੱਗ ਜੇ। ਜਦੋਂ ਪਿਆਰਿਓ ਆਪਣਾ ਗਿਆਨ ਲੁੱਟਣਾ ਨਾ ਇਹਨਾਂ, ਜਦੋਂ ਆਪਣਾ ਮਤਲਬ ਨਿੰਦਿਆ ਕਰਾਉਣੀ ਆਪਣੇ ਕੋਲ, ਕਲੇ ਕਰਾਉਣੀ, ਕਲੇਸ਼ ਕਰਾਉਣਾ ਵਾ, ਜੋ ਵੀ ਇਹਨਾਂ ਕਰਾਉਣਾ ਵਾ, ਪਹਿਲਾਂ ਸਾਡਾ ਗਿਆਨ ਖੋਹਣਾ ਇਹਨਾਂ। ਜਦੋਂ ਆਪਣੇ ਕੋਲ ਗਿਆਨ ਹੈ ਨਾ ਜਿਹੜਾ ਚੌਥੇ ਪਦ ਦਾ ਜਿਹੜਾ ਕਥ ਕਥਾ ਗਿਆਨ, ਇਹ ਆਪਣੇ ਕੋਲ ਖੋਹ ਲੈਣਾ ਇਹਨਾਂ। ਕਹਿੰਦੇ ਚਿੱਤ ਜਿਨ ਕਾ ਹਿਰ ਲਿਆ ਮਾਇਆ, ਧਿਆਨ ਵੀ ਖੋਹ ਲੈਣਾ, ਗਿਆਨ ਵੀ ਅਤੇ ਧਿਆਨ ਵੀ, ਚਿੱਤ ਵੀ। ਚਿੱਤ ਨੂੰ ਹੀ ਮਤਲਬ ਹੋਣਾ ਜਿਹੜਾ ਆਪਾਂ ਧੁੰਨ 'ਚ ਧਿਆਨ ਲਾਉਂਦੇ ਹਾਂ, ਉਹਨੂੰ ਚਿੱਤ ਵੀ ਕਿਹਾ ਵਾ। ਕਹਿੰਦੇ ਚਿੱਤ ਜਿਨ ਕਾ ਹਿਰ ਲਿਆ ਮਾਇਆ ਬੋਲਣ ਪਏ ਰਵਾਣੀ, ਉਹ ਚਿੱਤ ਹਿਰ ਲੈਂਦੇ ਆ ਆਪਣਾ। ਕਹਿੰਦੇ ਇਹਨੇ ਛਪਣੀ ਨੇ ਬ੍ਰਹਮਾ ਵਿਸ਼ਨ ਮਹੇਸ਼ ਨੂੰ ਵੀ ਛੱਲ ਲਿਆ। ਕਹਿੰਦੇ ਇਹ ਬ੍ਰਹਮਾ ਵਿਸ਼ਨ ਮਹੇਸ਼ ਨੂੰ ਛੱਲ ਲਿਆ, ਇਹਨਾਂ ਨੂੰ ਅਠਾਰਾਂ ਅਠਾਰਾਂ ਅਠਾਸੀ ਅਠਾਸੀ ਹਜ਼ਾਰ ਵਦਾ ਸਮਾਧੀ ਸੀ ਇਹਨਾਂ ਦੀ। ਪਿਆਰਿਓ ਸਮਝਾਉਂਦੇ, ਕਹਿੰਦੇ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿੰਨਾਂ ਵਿੱਚੇ ਮਾਇਆ ਪਾਇਆ। ਉਹ ਵਿੱਚੇ ਮਾਇਆ ਦੇ ਪਾਉਂਦੇ ਆ, ਵਿਚਾਰਾਂ ਦੇ ਵਿੱਚੇ ਹੀ ਧਿਆਨਾਂ ਵਿਚਾਰਾਂ 'ਚੋਂ ਧਿਆਨ ਕੱਢ ਕੇ ਅਤੇ ਮਾਇਆ ਦੇ ਵਿੱਚੇ ਹੀ ਮਾਲਕ ਨੂੰ ਮਿਲ ਲੈਂਦੇ ਆ। ਜਿਸ ਤਰ੍ਹਾਂ ਇੱਕ ਹੰਸ ਦੇ ਕੋਲ ਕਲਾ ਹੁੰਦੀ ਹੈ ਨਾ, ਵੀ ਉਹ ਮਤਲਬ ਜਿਹੜਾ ਖੱਟਾ ਹੁੰਦਾ ਵਾ ਜਾਂ ਦੁੱਧ ਹੁੰਦਾ, ਉਹਨੂੰ ਪਾਣੀ ਨੂੰ ਵੱਖਰਾ ਕਰਕੇ ਅਤੇ ਉਹ ਸਾਰਾ ਦਹੀਂ ਛਕ ਜਾਂਦਾ। ਜਿਸ ਤਰ੍ਹਾਂ ਵੀ ਇਹ ਕਹਾਣੀ ਦੱਸਦੇ ਆ, ਇਸੇ ਤਰ੍ਹਾਂ ਹੀ ਇੱਕ ਗੁਰਮੁਖ ਕੋਲ ਵਿਧੀ ਹੁੰਦੀ, ਜੁਗਤੀ ਹੁੰਦੀ, ਜਿਹੜੀ ਪੰਜਾਂ ਪਿਆਰਿਆਂ ਨੇ ਦਿੱਤੀ ਆ ਉਹਨਾਂ ਨੂੰ। ਉਹ ਜਿਸ ਤਰ੍ਹਾਂ ਹੁਣ ਆਹ ਮਾਇਆ ਅਤੇ ਬ੍ਰਹਮ ਰਵੇ ਆ ਸੰਗ, ਇਹਨਾਂ ਨੂੰ ਵੱਖਰੇ ਕਰਕੇ ਦੇਖ ਲੈਂਦੇ ਆ, ਕਿਉਂਕਿ ਉਹ ਜੁਗਤ ਉਹਨਾਂ ਨੂੰ ਮਾਲਕ ਨੇ ਦਿੱਤੀ ਹੋਈ ਆ ਪੰਜਾਂ ਪਿਆਰਿਆਂ ਦੇ ਰੂਪ ਵਿੱਚ। ਪਾਤਸ਼ਾਹ ਸਮਝਾਉਂਦੇ, ਕਹਿੰਦੇ ਕਬੀਰ ਜਿਸ ਮਰਨੇ ਤੇ ਜੱਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਕਬੀਰ ਮਹਾਰਾਜ ਕਹਿੰਦੇ ਆ ਵੀ ਮੈਨੂੰ ਆਨੰਦ ਜਿਹੜਾ ਵਾ ਨਾ ਉਹ ਮਰਨ ਤੋਂ ਬਾਅਦ, ਮਰਨ ਤੋਂ ਜਦੋਂ ਕਿ ਸੁੰਨ 'ਚ ਜਾ ਕੇ ਆਉਂਦਾ ਵਾ। ਹੁਣ ਆਹ ਤ੍ਰੈ ਗੁਣਾਂ ਦੇ ਜਦੋਂ ਸ਼ਬਦ ਦੀ ਚੋਟ ਵੱਜਦੀ ਆ ਅਤੇ ਆਨੰਦ ਨਹੀਂ ਬਣਦਾ, ਕਲੇ ਕਲੇਸ਼ ਚੱਲ ਪੈਂਦੇ ਆ। ਪਾਤਸ਼ਾਹ ਸਮਝਾਉਂਦੇ ਜਦੋਂ ਆਪਾਂ ਜਾਂਦੇ ਹਾਂ ਨਾ ਸੱਚ ਨੂੰ ਵੇਖਣ ਵਾਸਤੇ ਅਤੇ ਨਾਮ ਨੂੰ ਸੁਣਨ ਵਾਸਤੇ, ਪੰਜਾਂ ਦੇ ਸਨਮੁਖ ਹੁੰਦੇ ਹਾਂ, ਪੰਜਾਂ ਪਿਆਰਿਆਂ ਦੇ, ਅਤੇ ਕਹਿੰਦੇ ਵੀ ਮਰਨ ਤੋਂ ਜਿਹੜਾ ਨਾ ਉਹ ਕਹਿੰਦੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਉਹ ਆਨੰਦ ਦੀ ਗੱਲ ਕਰ।